ਭਾਨੇ ਸਿੱਧੂ ਦੇ ਪਿੰਡ, ਉਹ ਚ ਲੱਖੇ ਸਿਧਾਣੇ ਨੇ ਜੰਮ ਕੇ ਜਿਹੜੀ ਉਹ ਕੀਤੀ ਹੈ। ਹਾਲਾਂਕਿ ਇਕੱਠ ਹੈ ਜਿਹੜਾ ਬੇਸ਼ੱਕ ਹੋਇਆ, ਪਰ ਕਈ ਸਟੇਟਾਂ ਤੋਂ ਇਕੱਠ ਹੋਇਆ। ਦੂਜੇ ਪਾਸੇ ਰੰਗਰੇਟੇ ਤੇ ਪੀਪੀ ਦਾ ਮੁੱਦਾ ਚੱਲ ਪਿਆ, ਲੋਕਾਂ ਨੂੰ ਆਹੀ ਕੰਮ ਰਹਿ ਗਿਆ ਜੀ।
ਦੇਖੋ, ਇਹਦੇ ਵਿੱਚ ਨਾ ਜੀ ਬਹੁਤ ਵੱਡਾ ਰਾਜ ਹੈ। ਮੈਂ ਕੱਲ੍ਹ ਇੱਕ ਇੰਟਰਵਿਊ ਕੀਤੀ ਹੈ, ਉਹਦੇ ਵਿੱਚ ਗੂੰਗੇ ਦੀਆਂ ਰਮਜ਼ਾਂ ਗੂੰਗੇ ਦੀ ਮਾਂ ਹੀ ਜਾਣਦੀ ਹੈ। ਉਹਦੇ ਵਿੱਚ ਬਹੁਤ ਵੱਡੀ ਰਾਜਨੀਤੀ ਹੋਣੀ ਹੈ। ਇੱਕ ਪਾਸੇ ਤਾਂ ਜੇ ਭਾਨਾ ਸਿੱਧੂ ਹੈ, ਉਹ ਤਾਂ ਕਹਿ ਲਈਏ ਜੱਟ ਬਰਾਦਰੀ ਹੈ, ਤੇ ਜਦੋਂ ਤੁਸੀਂ ਗੱਲ ਕਰੋਗੇ ਡਾਕਟਰ ਰੰਗਰੇਟੇ ਦੀ, ਉਹ ਮਜ਼੍ਹਬੀ ਸਿੰਘ ਬਰਾਦਰੀ ਹੈ, ਠੀਕ ਹੈ ਨਾ। ਇੱਥੇ ਜਦੋਂ ਰਾਜਨੀਤੀ ਹੋਣੀ ਆ ਨਾ, ਉਦੋਂ SC ਤੇ ਜਰਨਲ ਵੋਟ ਨੂੰ ਵੰਡਿਆ ਜਾਣਾ ਲੀਡਰਾਂ ਵੱਲੋਂ। ਇਹ ਤੁਸੀਂ ਥੋੜ੍ਹਾ ਚੇਤੇ ਰੱਖ ਲਿਓ ਗੱਲ। ਹੁਣ ਜਿਹੜਾ ਪੀਪੀ ਨੇ ਪਰਚਾ ਕਰਵਾਇਆ, ਕੁਛ ਹੱਦ ਤੱਕ ਤਾਂ ਉਹ ਪਰਚਾ ਜਾਇਜ਼ ਕਰਵਾਇਆ, ਕਿਉਂਕਿ ਗੰਦੀ ਸ਼ਬਦਾਵਲੀ ਉਹਦੀ ਬੇਟੀ ਲਈ ਉਹਦੀ ਆਈਡੀ ਤੇ ਜਾ ਕੇ ਵਰਤੀ ਹੋਈ ਹੈ। ਇਹ ਸਾਨੂੰ ਜਿਹੜੇ ਬੰਦੇ ਨਾ, ਮੈਂ ਤੁਹਾਨੂੰ ਵੀ ਕਹਿ ਦਿੰਦਾ, ਜਿਹੜੇ ਜਰਨਲਿਸਟ ਬੰਦੇ ਨੇ, ਚੈਨਲ ਤੇ ਮੀਡੀਆ ਰਾਹੀਂ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜੀ ਸ਼ਬਦਾਵਲੀ ਹੈ ਬਹੁਤ ਸੋਚ ਸਮਝ ਕੇ ਵਰਤਣ ਦੀ ਲੋੜ ਹੈ, ਜ਼ਰੂਰੀ ਹੈ ਇਹ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ। ਇੱਕ ਗੱਲ ਹੋਰ ਐਡ ਕਰਨੀ ਹੈ, ਜਿਹੜਾ ਰੰਗਰੇਟੇ ਤੇ ਪਰਚਾ ਹੋਇਆ ਉਹ ਇੱਕ ਪੁਲਿਸ ਆਫੀਸਰ ਵੱਲੋਂ ਹੋਇਆ। ਪੀਪੀ ਜਿਹੜਾ ਹੈਗਾ ਨਾ, ਪੁਲਿਸ ਦਾ ਰਿਟਾਇਰ ਬੰਦਾ ਹੈ, ਠੀਕ ਹੈ, ਉਹਨੂੰ ਕਾਇਦਾ ਕਾਨੂੰਨ ਬਾਰੇ ਪਤਾ ਹੈ, ਸੋਚ ਸਮਝ ਕੇ ਗੱਲਬਾਤ ਹੋਈ ਹੈ ਅਫਸਰਾਂ ਦੇ ਨਾਲ ਮਿਲ ਕੇ। ਜਿਹੜੇ ਪਰਚੇ ਹੋਏ ਨੇ ਭਾਨੇ ਤੇ, ਉਹਦਾ ਮਖੌਲ ਮੈਨੂੰ ਇਹ ਲੱਗਦਾ ਵੀ ਲੱਖਾ ਸਿਧਾਣਾ ਜ਼ਿਆਦਾ ਉਡਾ ਰਿਹਾ। ਉਹਦੇ ਵਿੱਚ ਕੀ ਹੈ ਤੁਸੀਂ ਦੇਖੋ, ਜਦੋਂ ਵੀ ਕੋਈ ਅਫਵਾਹ ਆਉਂਦੀ ਹੈ, ਹੁਣ ਇੱਕ ਪਰਚਾ ਪੈ ਗਿਆ, ਲੱਖਾ ਲੈਬ ਹੋ ਕੇ ਕਹਿੰਦਾ ਭਾਨੇ ਦੂਜਾ ਪਰਚਾ ਪਾਤਾ, ਭਾਨੇ ਤੀਜਾ ਪਰਚਾ ਪਾਤਾ। ਇੱਕ ਤੁਸੀਂ ਸਕੂਲਾਂ ਦੀਆਂ ਕੰਧਾਂ ਤੇ ਲਿਖਿਆ ਦੇਖਿਆ ਹੋਣਾ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਲਿਖਿਆ ਹੁੰਦਾ ਨਾ, ਉਹ ਇੱਕ ਬਹੁਤ ਅਕਲ ਦੀ ਜਾਂ ਗਿਆਨ ਦੀ ਗੱਲ ਹੈ। ਹੁਣ ਲੱਖੇ ਦਾ ਤੀਜਾ ਨੇਤਰ ਖੁੱਲਿਆ ਹੋਇਆ ਰਾਜਨੀਤੀ ਦਾ, ਤੇ ਉਹ ਜਿਹੜਾ ਉਹਦੇ ਬਰਾਬਰ ਬੰਦਾ ਖੜਾ ਹੁੰਦਾ, ਉਹਦੀਆਂ ਲੱਤਾਂ ਕਿਵੇਂ ਖਿੱਚਣੀਆਂ ਨੇ, ਉਹਨੂੰ ਬਦਨਾਮ ਕਿੱਦਾਂ ਕਰਨਾ, ਇਹ ਜਿਹੜੀ ਮਿਲੀ ਭੁਗਤ ਹੈ ਨਾ, ਕਿਸੇ ਨਾਲ ਕਹਿ ਲਈਏ ਲੱਖਾ ਸਿਧਾਣਾ ਕਰ ਰਿਹਾ ਅੰਦਰ ਖਾਤੇ, ਜਾਣੀ ਕਿ ਇਹ ਭਾਨੇ ਸਿੱਧੂ ਨੂੰ ਖੁੱਡੇ ਲਾਈਨ ਲਾਉਣ ਵਾਸਤੇ। ਇੱਕ ਤਾਂ ਸੱਚ ਹੋ ਗਿਆ। ਦੂਜੀ ਗੱਲ, ਲੱਖੇ ਦੇ ਕੋਲੇ ਨਾ ਫੇਸਬੁੱਕੀ ਜਿਹੜੇ ਆ ਸ਼ੋਰ ਜੇ ਰੱਖੇ ਹੋਏ ਨੇ, ਜਿਵੇਂ ਰਫਤਾਰ ਹੋ ਗਿਆ, ਦੋ ਚਾਰ ਬਠਿੰਡੇ ਵਾਲਾ ਹੋ ਗਿਆ, ਰਾਜ ਖਾਲਸਾ ਹੋ ਗਿਆ, ਦੋ ਚਾਰ ਹੋਰ ਨੇ, ਜਿਵੇਂ ਰੰਧਾਵਾ ਕਰਦਾ ਉਠਾਉਂਦਾ ਹੁੰਦਾ। ਜਦੋਂ ਕੋਈ ਭਾਨੇ ਸਿੱਧੂ ਦੇ ਖਿਲਾਫ ਕੋਈ ਖਬਰ ਆਉਂਦੀ ਹੈ, ਇਹ ਜ਼ਿਆਦਾ ਵਾਇਰਲ ਕਰਦੇ ਆ। ਉਹਦਾ ਕਾਰਨ ਕੀ ਹੈ ਵੀ ਜਿਹੜੀ ਬਦਨਾਮੀ ਹੈ ਨਾ, ਉਹ ਇਸ ਵਕਤ ਭਾਨੇ ਸਿੱਧੂ ਦੇ ਜ਼ਿਆਦਾ ਹਾਵੀ ਹੋ ਰਹੀ ਹੈ। ਹੁਣ ਜਿਹੜਾ ਇਕੱਠ ਹੋਇਆ, ਇਕੱਠ ਦੇ ਵਿੱਚ ਕੀ ਹੋਇਆ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਜਿਹੜੇ ਚੌਧਰਾਂ ਚਮਕਾਉਣ ਵਾਸਤੇ ਗਏ ਸੀ ਉਹ ਆਪਣੀਆਂ ਰੋਟੀਆਂ ਸੇਕ ਕੇ ਆਏ ਆ। ਇੱਕ ਚੇਤੇ ਰੱਖਿਓ ਗੱਲ, ਜਦੋਂ ਨਾ ਬੀਬੀਆਂ ਕਿਸੇ ਦੇ ਮਰਗ ਹੁੰਦੀਆਂ, ਰੋਣ ਵਾਸਤੇ ਜਾਂਦੀਆਂ ਨੇ, ਤੁਸੀਂ ਦੇਖਿਆ ਹੋਣਾ, ਉਹ ਜਿਹਦੇ ਮਰਿਆ ਹੁੰਦਾ ਉਹਨੂੰ ਹੀ ਰੋਂਦੀਆਂ, ਉਹ ਰੋਂਦੀਆਂ ਨੇ ਆਪਦੇ ਨੂੰ। ਇਹ ਤੁਸੀਂ ਗੱਲ ਪੱਕੀ ਹੈ ਮੇਰੀ, ਦੇਖ ਲਿਓ ਧਿਆਨ ਨਾਲ, ਜਦੋਂ ਮਰਗ ਤੇ ਜਾਂਦੇ ਹੋ, ਬੀਬੀਆਂ ਜਦੋਂ ਜਾਣਗੀਆਂ ਰੋਣ ਵਾਸਤੇ, ਉਹ ਆਪਣੇ ਨੂੰ ਰੋਣਗੀਆਂ। ਇਹੀ ਗੱਲ ਕੱਲ੍ਹ ਇਕੱਠ ਵਿੱਚ ਹੋਇਆ। ਭਾਨੇ ਦਾ ਦੁੱਖ ਨਹੀਂ ਸੀ ਉਹਨਾਂ ਨੂੰ, ਉਹਨਾਂ ਨੂੰ ਦੁੱਖ ਸੀ ਆਪਣੇ ਚੌਧਰ ਦਾ, ਆਪਣੇ ਦੁੱਖ ਰੋਇਆ ਸਾਰਿਆਂ ਨੇ। ਹੁਣ ਇਹ ਕਿਤੇ ਨਾ ਕਿਤੇ ਤੁਸੀਂ ਜ਼ਿਆਦਾ ਮੀਡੀਆ ਵਿੱਚ ਰਹਿੰਦੇ ਹੋ, ਜਨਰਲ ਨਾਲੋਂ ਤੁਹਾਨੂੰ ਜ਼ਿਆਦਾ ਹੈ ਔਰ ਤੁਹਾਨੂੰ ਰਾਜਨੀਤਿਕ ਪੱਖ ਤੋਂ, ਸਮਾਜਿਕ ਪੱਖ ਤੋਂ, ਧਾਰਮਿਕ ਪੱਖ ਤੋਂ ਜ਼ਿਆਦਾ ਜਾਣਕਾਰੀ ਹੁੰਦੀ ਹੈ, ਕਿਉਂਕਿ ਤੁਸੀਂ ਰੋਜ਼ ਦੁਨੀਆ ਦੇ ਵਿੱਚ ਵਿਚਰਦੇ ਹੋ, ਹਰੇਕ ਬੰਦੇ ਨੂੰ ਤੁਹਾਡਾ ਵਾਹ ਪੈਂਦਾ। ਮੈਂ ਕੱਲ੍ਹ ਦੇ ਇਕੱਠ ਦਾ ਇੱਕ ਜਿਹੜਾ ਐਸਟੀਮੇਟ ਲਾਇਆ, ਉਹ ਤਕਰੀਬਨ ਦਸ ਪਲੱਸ ਹੈਗਾ ਸੀ, ਦਸ ਪਲੱਸ ਕਹਿ ਲਈਏ, ਬਾਰਾਂ, ਤੇਰਾਂ, ਪੰਦਰਾਂ ਹਜ਼ਾਰ ਤੱਕ ਜਿਵੇਂ ਲੋਕ ਕਹਿੰਦੇ ਹੈਗਾ ਸੀ। ਉਹਦੇ ਵਿੱਚ ਨਾ ਇੱਕ ਹੋਰ ਗੰਦੀ ਰਾਜਨੀਤੀ ਹੋਈ, ਜਦੋਂ ਭਗਵੰਤ ਮਾਨ ਤੇ ਇਲਜ਼ਾਮ ਲੱਗਦੇ ਨੇ, ਉਦੋਂ ਬਾਅਦ ਦੇ ਵਿੱਚ ਜਿੰਨੇ ਬੰਦੇ ਬੋਲੇ, ਉਹਨੇ ਕਹਿਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਜੀ ਪੰਜਾਬ ਸਰਕਾਰ ਧੱਕਾ ਕਰਦੀ ਹੈ, ਤਸ਼ੱਦਦ ਕਰਦੀ ਹੈ, ਸਾਡੇ ਨੌਜਵਾਨਾਂ ਨੂੰ ਜੇਲ੍ਹ ਵਿੱਚ ਸੁੱਟਦੀ ਹੈ। ਠੀਕ ਹੈ, ਹੁਣ ਇਹ ਕਹਿੰਦਾ ਕੌਣ ਹੈ? ਇਹ ਕਹਿੰਦਾ ਕੌਣ ਹੈ? ਜਿਹੜੇ ਚੱਲੇ ਹੋਏ ਕਾਰਤੂਸ ਨੇ, ਜਿਹੜੀਆਂ ਪਾਰਟੀਆਂ ਸੱਤਾ ਤੋਂ ਬਾਹਰ ਨੇ, ਉਹਨਾਂ ਦੇ ਲੀਡਰ ਕਹਿੰਦੇ ਆ। ਹੁਣ ਜੇ ਆਪਣੇ ਮੰਜੇ ਥੱਲੇ ਸੋਟਾ ਫੇਰਨਗੇ ਉਹ, ਕੀ ਅਕਾਲੀਆਂ ਨੇ ਨਹੀਂ ਕਤਲੇਆਮ ਕਰਾਇਆ ਜਾਂ ਕਾਂਗਰਸ ਨੇ ਨਹੀਂ ਕਰਵਾਇਆ? ਠੀਕ ਹੈ ਨਾ, ਇਹ ਤਾਂ ਸਭ ਨੂੰ ਪਤਾ ਹੀ ਆਪਾਂ ਨੂੰ। ਪਰ ਜਿੱਥੋਂ ਤੱਕ ਭਾਨੇ ਸਿੱਧੂ ਦੀ ਗੱਲ ਹੈ, ਇਹ ਲੋਕਾਂ ਨੂੰ ਸਮਝਣ ਦੀ ਲੋੜ ਹੈ ਵੀ ਜਿਹੜਾ ਉਹਦਾ ਆਪਣਾ ਨਿੱਜੀ ਕਰੈਕਟਰ ਹੈਗਾ, ਉਹਦੇ ਮੁਤਾਬਕ ਸਾਨੂੰ ਦੇਖਣ ਦੀ ਲੋੜ ਹੈ। ਤੇ ਜੋ ਕੰਟਰੋਵਰਸੀ ਹੋ ਰਹੀ ਹੈ, ਤੇ ਇਹ ਦੋ ਗੱਲਾਂ ਤੁਸੀਂ ਚੇਤੇ ਰੱਖ ਲਓ, ਇੱਕ ਪਾਸੇ ਡਾਕਟਰ ਰੰਗਰੇਟਾ, ਇੱਕ ਪਾਸੇ ਭਾਨਾ ਸਿੱਧੂ। ਲੋਕਾਂ ਨੇ ਤਾਂ ਵਿਊ ਲੈਣੇ ਹੁੰਦੇ ਆ, ਲੋਕਾਂ ਨੇ ਤਾਂ ਟੀਆਰਪੀ ਚੈਨਲਾਂ ਵਾਸਤੇ ਚਾਹੀਦੀ ਹੁੰਦੀ ਆ, ਪਰ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਜਿਹੜਾ ਇਹਦਾ ਖਿਲਾਰਾ ਪੈਣਾ ਨਾ, ਉਹ ਤੁਸੀਂ ਚੇਤੇ ਰੱਖ ਲਓ, ਇੱਕ ਜਾਤੀ ਤੌਰ ਤੇ ਵੀ ਸ਼ਬਦ ਬਾਹਰ ਆਉਣੇ ਆਉਣੇ ਆ। ਉਹ ਕਹਿਣਗੇ ਜੀ ਅਸੀਂ ਮਜ਼੍ਹਬੀ ਸਿੱਖ ਹਾਂ, ਅਸੀਂ ਜੱਟ ਸਿੱਖ ਹਾਂ। ਠੀਕ ਹੈ, ਹੁਣ ਜਿਹੜੀ ਇਹ ਵੋਟ ਦਾ ਮਸਲਾ ਹੈਗਾ, ਇੱਥੇ ਵੀ ਵੰਡ ਹੋਣੀ ਹੈ। ਤੇ ਰਹੀ ਗੱਲ ਜਿਹੜੀ ਗੱਲ ਆਪਾਂ ਕਰ ਰਹੇ ਸੀ, ਉਹ ਸਵਾਲ ਸਭ ਤੋਂ ਵੱਡਾ ਇਹ ਹੈ ਵੀ ਜਿਹੜਾ ਇਹ ਤਾਣਾ ਬਾਣਾ ਬੁਣਿਆ ਜਾ ਰਿਹਾ ਹੈ, ਜ਼ਿਆਦਾ ਤੌਰ ਤੇ ਉਭਾਰਿਆ ਜਾ ਰਿਹਾ, ਉਹ ਲੱਖੇ ਸਿਧਾਣੇ ਵੱਲੋਂ ਹੈ। ਹੁਣ ਜਿਹੜਾ ਕੱਲ੍ਹ ਦਾ ਇਕੱਠ ਸੀ, ਉਹਦੇ ਵਿੱਚ ਜੇ ਸਭ ਤੋਂ ਜ਼ਿਆਦਾ ਰੋਟੀਆਂ ਸੇਕੀਆਂ ਨੇ, ਉਹ ਲੱਖੇ ਸਿਧਾਣੇ ਨੇ ਸੇਕੀਆਂ ਨੇ, ਤੁਹਾਨੂੰ ਪਤਾ ਹੀ ਇਸ ਚੀਜ਼ ਦਾ। ਇੱਥੋਂ ਤੱਕ ਵੀ ਸਬੂਤ ਆ ਗਏ, ਕਹਿੰਦੇ ਵੀਹ ਬਾਈ ਲੱਖ ਰੁਪਈਆ ਉਸ ਇਕੱਠ ਤੇ ਖਰਚ ਕਰਨ ਵਾਸਤੇ ਲੱਖੇ ਸਿਧਾਣੇ ਨੇ ਇਕੱਠਾ ਕੀਤਾ, ਜਿਹੜਾ ਲੋਕਾਂ ਨੇ ਬਾਹਰੋਂ ਭੇਜਿਆ ਉਹ ਵੱਖਰਾ ਹੈ। ਤੀਜਾ ਸਵਾਲ ਇੱਥੇ ਤੁਸੀਂ ਕਰੋ ਨਾ ਕਰੋ, ਮੈਂ ਆਪ ਹੀ ਐਡ ਕਰ ਦਿੰਦਾ ਬਲਦੇਵ ਜੀ, ਉਹ ਇਹ ਸਵਾਲ ਹੈ ਕਿ ਜਿਹੜਾ ਇਹ ਇਕੱਠ ਹੋਇਆ, ਇਹਦੇ ਤੇ ਖਰਚਾ ਕਿਹਦੇ ਵੱਲੋਂ ਕੀਤਾ ਗਿਆ? ਜਿਹੜੇ ਲੋਕਾਂ ਨੂੰ ਬੇਵਕੂਫ ਬਣਾਇਆ ਵੀ ਇਹ ਖਰਚਾ ਜਿਹੜਾ ਕੀਤਾ ਕਿਹਦੇ ਵੱਲੋਂ ਕੀਤਾ ਗਿਆ, ਇਹ ਬਹੁਤ ਵੱਡੇ ਸਵਾਲ ਨੇ। ਇਹ ਸਾਡੇ ਪੰਜਾਬ ਦੇ ਲੋਕਾਂ ਨੇ ਦੇਖਣਾ ਹੈ ਵੀ ਸਾਡੇ ਪੰਜਾਬ ਦੇ ਨਾਲ ਜਿਹੜਾ ਵੀ ਕੋਈ ਆਉਂਦਾ ਧੋਖਾ ਕਰਕੇ ਜਾਂਦਾ, ਬਦਲਾਅ ਦੇ ਨਾਂ ਤੇ ਸੱਤਾ ਲੈ ਲੈਂਦੇ, ਬਾਅਦ ਦੇ ਵਿੱਚ ਕੋਈ ਪੁੱਛਦਾ ਨਹੀਂ। ਠੀਕ ਹੈ।
ਹਾਂਜੀ।